Jalandhar ਪੁਲਿਸ ਵੱਲੋਂ ਇੱਕ ਵੱਡੇ ਮਾਮਲੇ ਦੇ ਵਿੱਚ ਜਿਹੜਾ ਕਿ ਸਫਲਤਾ ਹਾਸਲ ਕੀਤੀ ਗਈ ਹੈ। ਇਸ ਵਕਤ ਤੁਸੀਂ ਮੇਰੇ ਮਗਰ ਵੇਖ ਸਕੋਗੇ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਬਲ ਇੱਥੇ ਤੈਨਾਤ ਹੈ, ਕ੍ਰਾਈਮ ਸੀਨ ਦਾ ਜਿਹੜਾ ਕ੍ਰਾਈਮ ਸਪੌਟ ਇੱਥੇ ਤਿਆਰ ਕੀਤਾ ਗਿਆ ਵਾ, ਉਹਦੀ ਵਜ੍ਹਾ ਇਹੀ ਹੈ ਕਿ ਕੁਝ ਦੇਰ ਹੀ ਪਹਿਲਾਂ ਹੀ ਇੱਥੇ ਜਿਹੜਾ ਕਿ ਐਨਕਾਊਂਟਰ ਹੋਇਆ। ਲਾਰੈਂਸ ਗਰੁੱਪ ਦੇ ਦੋ ਜਿਹੜੇ ਗੁਰਗੇ ਦੱਸੇ ਜਾ ਰਹੇ ਨੇ, ਉਹਨਾਂ ਨੂੰ ਜਲੰਧਰ ਪੁਲਿਸ ਵੱਲੋਂ ਕਿ ਇੱਥੇ ਜਿਹੜਾ ਹੈ ਕਿ ਐਨਕਾਊਂਟਰ ਕੀਤਾ ਗਿਆ ਵਾ। ਜਿਸ ਤਰੀਕੇ ਦੇ ਨਾਲ ਇਸ ਵਕਤ ਤੁਸੀਂ ਪੁਲਿਸ ਦੇ ਮੁਲਾਜ਼ਮ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘੇਰਾਬੰਦੀ ਵੀ ਇਸ ਵਕਤ ਕੀਤੀ ਹੋਈ ਹੈ। ਜੋ ਹਾਲਾਤ ਇਸ ਵਕਤ ਇੱਥੇ ਮੌਕੇ ਤੇ ਕਿ ਚੱਲਦੇ ਪਏ ਨੇ ਕਿ ਪੁਲਿਸ ਦੱਸਦੀ ਹੈ ਕਿ ਇਹ ਕਈ ਪਿਛਲੇ ਮਾਮਲਿਆਂ ਦੇ ਵਿੱਚ ਜਿਹੜਾ ਕਿ ਵਾਂਟਡ ਸਨ, ਜਿਸ ਤੋਂ ਬਾਅਦ ਕਿ ਅੱਜ ਇੱਥੇ ਨਿਸ਼ਾਨਦੇਹੀ ਕਰਾਉਣ ਵਾਸਤੇ ਇਹਨਾਂ ਨੂੰ ਲੈ ਕੇ ਆਏ ਸੀਗੇ। ਕਾਰਨ ਉਹਦਾ ਇਹ ਸੀਗਾ ਕਿ ਇਹਨਾਂ ਵੱਲੋਂ ਜਿਹੜਾ ਹੈ ਕਿ ਕਈ ਵਾਰਦਾਤਾਂ ਨੂੰ ਆਉਣ ਵਾਲੇ ਦਿਨਾਂ 'ਚ ਅੰਜਾਮ ਦਿੱਤਾ ਜਾਣਾ ਸੀ ਤੇ ਇਸ ਥਾਂ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ ਜਿਹੜਾ ਕਿ ਹਥਿਆਰ ਲੁਕੋਏ ਗਏ ਸਨ, ਜਿਸ ਤੋਂ ਬਾਅਦ ਜਿਹੜਾ ਹੈ ਕਿ ਪੁਲਿਸ ਵੱਲੋਂ ਇਹਨਾਂ ਨੂੰ ਮੌਕੇ ਤੇ ਲਿਆਂਦਾ ਗਿਆ ਤੇ ਜੋ ਪੁਲਿਸ ਨੇ ਗੱਲਬਾਤ ਕੀਤੀ ਹੈ, ਜੋ ਦੱਸਿਆ ਕਿ ਉਸ ਤੋਂ ਬਾਅਦ ਇੱਥੋਂ ਜਿਹੜਾ ਹੈ ਕਿ ਉਹ ਹਥਿਆਰ ਚੁੱਕਦੇ ਨੇ ਤੇ ਪੁਲਿਸ ਵੱਲ ਜਿਹੜਾ ਕਿ ਉਹ ਫਾਇਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਪੁਲਿਸ ਵੱਲੋਂ ਜਿਹੜਾ ਕਿ ਉਹ ਜਵਾਬੀ ਫਾਇਰਿੰਗ ਵੀ ਕੀਤੀ ਗਈ ਹੈ। ਮੁਲਾਜ਼ਮ ਜਿਹੜੇ ਸੀਗੇ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ। ਕੁਝ ਦਿਨ ਪਹਿਲਾਂ ਵੀ ਜਲੰਧਰ ਦੇ ਨਾਲ ਲੱਗਦੇ ਜਿਹੜਾ ਹੈ ਕਿ ਉਹ ਏਰੀਆ ਦੇ ਵਿੱਚ ਇਸੇ ਤਰੀਕੇ ਨਾਲ ਐਨਕਾਊਂਟਰ ਸੀ, 50 ਤੋਂ ਵੱਧ ਜਿਹੜਾ ਕਿ ਰੌਂਦ ਚੱਲੇ ਸਨ। ਪੁਲਿਸ ਕਮਿਸ਼ਨਰ ਜਿਹੜੇ ਸਵਪਨ ਸ਼ਰਮਾ ਵੀ ਇਸ ਵਕਤ ਜਿਹੜੇ ਨੇ ਕਿ ਉਹ ਮੌਕੇ ਤੇ ਪਹੁੰਚੇ ਹੋਏ ਨੇ, ਜਿਸ ਤਰੀਕੇ ਦੇ ਨਾਲ ਆਪਣੀ ਉਹ ਇੱਥੇ ਕਾਰਵਾਈ ਕਰਦੇ ਪਏ ਨੇ। ਮੁਲਾਜ਼ਮ ਸਾਹਿਬਾਨ ਇਹਨਾਂ ਨਾਲ ਇਸ ਵਕਤ ਇੱਥੇ ਮੌਜੂਦ ਨੇ, ਸਾਰੀ ਟੀਮ ਜਿਹੜੀ ਹੈ ਕਿ ਇੱਥੇ ਮੌਜੂਦ ਹੈ। ਜਿਸ ਤਰੀਕੇ ਦੇ ਨਾਲ ਇਸ ਵਕਤ ਇੱਥੇ ਕਾਰਵਾਈ ਜਿਹੜੀ ਹੈ ਕਿ ਉਹ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ, ਆਪ ਖੁਦ ਸਵਪਨ ਸ਼ਰਮਾ ਇਸ ਵਕਤ ਫੀਲਡ 'ਚ ਨੇ। ਪਰ ਇਸ ਮਾਮਲੇ 'ਚ ਹੋਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ NDPS ਦੇ ਨਾਲ ਵੀ ਜੁੜੇ ਜਿਹੜੇ ਮਾਮਲੇ ਉਹ ਇਹ ਜਿਹੜੇ ਸੀਗੇ ਮੁਲਜ਼ਮ ਉਹਨਾਂ ਤੇ ਦਰਜ ਨੇ। ਹੁਣ ਜਲੰਧਰ ਪੁਲਿਸ ਵੱਲੋਂ ਵੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਕਿ ਉਹ ਕਾਰਵਾਈ ਕੀਤੀ ਜਾਂਦੀ ਹੈ। ਇਸ ਵਕਤ ਜਿਹੜਾ ਨੇ ਕਿ ਸਵਪਨ ਸ਼ਰਮਾ ਇਸ ਵਕਤ ਮੌਕੇ ਤੇ ਮੌਜੂਦ ਨੇ।
ਜਵਾਬੀ ਫਾਇਰ ਕਰਦੇ ਹੋਏ ਦੋਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ ਤੇ ਇੱਕ ਇਹਨਾਂ ਵਿੱਚ ਘਾਇਲ ਵੀ ਦੱਸਿਆ ਜਾ ਰਿਹਾ ਹੈ।
ਪਿਛਲੇ ਕੁਝ ਹੀ ਘੰਟਿਆਂ ਦੇ ਵਿੱਚ ਦੁਬਾਰਾ ਅਗਲਾ ਐਨਕਾਊਂਟਰ ਹੈ। ਕਾਰਵਾਈ ਗਰਾਊਂਡ ਫੀਲਡ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਕਿ
ਤੇ ਹੁਣ ਪੁਲਿਸ ਨੇ ਹਥਿਆਰ ਵੀ ਰਿਕਵਰ ਕੀਤੀ ਤੇ ਦੋਨਾਂ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿੱਤਾ।
ਦੇਖੋ, ਇਹ ਸਾਰਾ ਨਾ ਇਨਫੋਰਮੇਸ਼ਨ ਬੇਸਡ ਹੁੰਦਾ ਹੈ ਕਿ ਜਦ ਵੀ ਤੁਸੀਂ ਇਨਫੋਰਮੇਸ਼ਨ
ਤੇ ਵੱਡੀ ਗੱਲ ਇਹ ਵੀ ਪਤਾ ਲੱਗੀ ਹੈ ਕਿ ਇਹਨਾਂ ਦੀ ਪਲੈਨਿੰਗ ਸੀਗੀ ਕਿ ਵੱਡੀ ਵਾਰਦਾਤ ਜਿਹੜੀ ਕਿ ਇਹਨਾਂ ਵੱਲੋਂ ਅੰਜਾਮ ਦਿੱਤਾ ਜਾਣਾ ਸੀ।
ਡਿਵੈਲਪ ਕਰੋ, ਕੋਈ ਵੀ ਇਨਫੋਰਮੇਸ਼ਨ ਆਇਆ, ਉਹਨੂੰ ਡਿਵੈਲਪ ਕਰਨਾ ਪੈਂਦਾ।
ਕੈਮਰਾਮੈਨ ਦੀਪਾਂਸ਼ੂ ਦੇ ਨਾਲ ਮੈਂ ਰਾਘਵ ਜੈਨ, ਪੰਜਾਬ, ਜਲੰਧਰ।
ਇਹ ਜਿਹੜੇ ਮੁਲਜ਼ਮ ਸੀਗੇ ਇਹ ਕਈ ਮਾਮਲਿਆਂ 'ਚ ਵੰਚਿਤ ਸੀਗੇ, ਜਿਹੜਾ ਅੱਜ ਇੱਥੇ ਲਿਆਂਦਾ ਇਹਨਾਂ ਦਾ ਮੁੱਖ ਕਾਰਨ ਕੀ ਸੀ?
ਇੱਥੇ ਸੀਗਾ ਕਿ ਇਹਨਾਂ ਨੇ ਹਥਿਆਰ ਛੁਪਾਏ ਹੋਏ ਸੀਗੇ ਇੱਥੇ ਤੇ ਇਹ ਪੁਰਾਣਾ ਇੱਕ ਕੰਸਟਰਕਟਡ ਸਟਰਕਚਰ ਸੀਗਾ, ਲੋਡਡ ਵੈਪਨ ਸੀਗੇ ਤੇ ਇੱਕ 30 ਬੋਰ ਦਾ ਪਿਸਟਲ ਹੈ ਚਾਈਨਾ ਮੇਡ, 7 ਰਾਉਂਡ ਸੀਗੇ ਉਹਦੇ ਅੰਦਰ।
ਠੀਕ ਹੈ। ਓਕੇ। ਓਕੇ।
ਇੱਕ 32 ਬੋਰ ਦਾ ਜਰਮਨ ਮੇਡ ਰਿਵਾਲਵਰ ਸੀਗਾ, ਉਹ ਵੀ ਲੋਡਡ ਸੀਗਾ। ਇੱਕ 32 ਬੋਰ ਦਾ ਪਿਸਟਲ ਸੀਗਾ ਤੇ ਪੁਲਿਸ ਤੇ ਫਾਇਰਿੰਗ ਕੀਤੀ, ਜਵਾਬੀ ਪੁਲਿਸ ਨੇ ਵੀ ਹੈਵੀ ਫਾਇਰਿੰਗ ਕੀਤੀ ਤੇ ਇੱਕ ਤੇ ਗੋਲੀ ਲੱਗੀ ਹੈ ਤੇ ਇਹ ਨਿਊਟਰਲਾਈਜ਼ ਕਰ ਲਏ ਗਏ।
ਠੀਕ ਹੈ। ਅੱਛਾ, ਆਉਣ ਵਾਲੇ ਦਿਨਾਂ 'ਚ ਵੀ ਉਹੀ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸੀਗਾ ਫਿਰੌਤੀ ਦੇ ਨਾਲ ਜੁੜੇ ਹੋਏ, ਤੇ ਖਾਸ ਤੌਰ ਤੇ ਗੈਂਗ ਕਿਹੜਾ ਹੈ?
ਫਿਰੌਤੀ ਦੇ ਨਾਲ ਵੀ ਜੁੜੇ ਇਹਨਾਂ ਦੇ 16 ਪਰਚੇ ਦਰਜ ਹਨ ਦੋਨਾਂ ਤੇ, 16।
ਅੱਛਾ, ਏਜ ਕਿੰਨੀ ਕੁ ਹੈ ਦੋਨਾਂ ਦੀ?
ਏਜ ਹੈ 25-26 ਸਾਲ ਹੈ ਜੀ।
25-26 ਸਾਲ, ਠੀਕ ਹੈ।
ਹਾਂਜੀ ਜੀ।
ਪਿਛਲੇ ਵਾਰੀ ਵੀ ਇੱਕ ਜਿਹੜਾ ਐਨਕਾਊਂਟਰ ਹੋਇਆ 17 ਸਾਲ ਦਾ, ਉਹਦੇ ਵਿੱਚ ਇੱਕ ਜਵਾਕ ਹੀ ਕਵਾਂਗੇ ਕਿ ਮੁੰਡਾ ਉਹਦੇ ਵਿੱਚ ਹੈ। ਮਾਈਂਡ ਸੈਟਅਪ ਕਿਸ ਤਰੀਕੇ ਨਾਲ ਤਿਆਰ ਹੋ ਰਿਹਾ? ਇਹ ਇੱਕ ਮਿਡਲ ਮੈਨ ਨੇ, ਡਿਲੀਵਰੀ ਬॉयਜ਼ ਨੇ ਜਾਂ ਰੇਕੀ ਕਰਨ ਵਾਲੇ ਨੇ, ਇਹ ਕੀ ਹੈ ਸਾਰਾ? ਕਿਉਂਕਿ ਤੁਸੀਂ ਬਹੁਤ ਸਾਰੇ ਐਨਕਾਊਂਟਰ ਵੀ ਕੀਤੇ ਨੇ।
ਨਹੀਂ, ਦੇਖੋ, ਇਹ ਨਾ ਕੰਪਾਰਟਮੈਂਟਲਾਈਜ਼ ਨਹੀਂ ਕੀਤਾ ਜਾ ਸਕਦਾ ਕਿ ਇਹ ਡਿਲੀਵਰੀ ਬॉय ਹੈ। ਹਰ ਬੰਦਾ ਹਰ ਕੰਮ ਕਰਦਾ ਹੈ ਜੀ, ਜਿਹਨੂੰ ਕੋਈ ਟਾਸਕਿੰਗ ਹੁੰਦੀ ਹੈ। ਕੁਝ ਕੰਮ ਆਪਣੇ ਫਾਇਦੇ ਲਈ ਕਰਦੇ ਹੈ, ਕੁਝ ਜਿਹੜਾ ਲਾਰਜ ਗਿਰੋਹ ਹੁੰਦਾ ਹੈ ਉਹਦੇ ਕਹਿਣੇ ਤੇ ਕਰਦੇ ਹੈ।
ਅੱਛਾ, ਮੇਰਾ ਨਾ ਇੱਕ ਸਵਾਲ ਪੂਰੀ ਓਵਰਆਲ ਪੁਲਿਸਿੰਗ ਸਟੇਟ ਨੂੰ ਲੈ ਕੇ ਹੈ ਕਿ ਮਾਈਂਡ ਸੈਟਅਪ ਹੁਣ ਪੁਲਿਸ ਨੇ ਕਿੱਦਾਂ ਤਿਆਰ ਕੀਤਾ, ਕਿਉਂਕਿ ਐਨਕਾਊਂਟਰ ਦੀਆਂ ਨਿਊਜ਼ ਬਹੁਤ ਆ ਰਹੀਆਂ ਪਿਛਲੇ ਦਿਨਾਂ 'ਚ ਵੀ। ਤੁਸੀਂ ਜਿਹੜਾ ਕੀ ਕੀਤਾ ਹੈ ਕਿ ਗੋਲੀ ਦਾ ਜਵਾਬ ਗੋਲੀ ਨਾਲ ਹੀ ਹੈ?
ਗੋਲੀ ਦਾ ਜਵਾਬ ਗੋਲੀ ਨਾਲ ਹੀ ਹੈ ਤੇ ਤਾਂ ਇਹ ਬਿਲਕੁਲ ਕਲੀਅਰ ਕੱਟ ਡਾਇਰੈਕਸ਼ਨਸ ਹੈ। ਜਿਹੜਾ ਕ੍ਰਿਮੀਨਲ ਹੈ ਤੇ hard and chronic criminal, hard and criminal, ਉਹ ਜੇ ਅਗਰ ਫਾਇਰ ਕਰਦਾ ਹੈ, ਜੇ ਅਗਰ ਕਾਨੂੰਨ ਆਪਣੇ ਹੱਥ 'ਚ ਲੈਂਦਾ ਹੈ ਤੇ ਫਿਰ ਸਖਤ ਤੋਂ ਸਖਤ ਕਾਰਵਾਈ ਹੋਵੇ।
ਹਾਰਡ ਐਂਡ ਹਿੱਟ ਕਾਰਵਾਈਆਂ ਹੋ ਰਹੀਆਂ, ਇਹਦਾ ਰਿਜ਼ਲਟ ਕੀ ਮਿਲ ਰਿਹਾ? ਹੁਣ ਤੱਕ ਦੇ ਨਤੀਜੇ ਕੀ ਨਿਕਲੇ ਨੇ ਓਵਰਆਲ ਪੂਰੇ ਸਟੇਟ?
ਡੈਟਰੈਂਸ ਨਹੀਂ, ਡੈਟਰੈਂਸ ਤਾਂ ਹੈ ਹੀ ਨਾ ਜੀ। ਬੰਦਾ ਕੋਈ ਵਾਰਦਾਤ ਕਰਨ ਤੋਂ ਪਹਿਲਾਂ ਦੋ ਤਿੰਨ ਵਾਰ ਸੋਚਦਾ ਹੈ।
ਜਲੰਧਰ ਦੀ ਵੀ ਜੇ ਗੱਲ ਕਰੀਏ ਤੇ ਕ੍ਰਾਈਮ ਅੱਗੇ ਨਾਲੋਂ ਘਟਿਆ, ਅਸੀਂ ਮੰਨਦੇ ਦੇਖਦੇ ਵੀ ਪਏ, ਝਪਟਮਾਰ ਵੀ ਘਟੇ ਨੇ, ਲੰਗੜਿਆਂ ਦੀਆਂ ਫੋਟੋਆਂ ਵੀ ਆ ਰਹੀਆਂ।
ਨਹੀਂ, ਫਰਕ ਤਾਂ ਪੈਂਦਾ ਨਹੀਂ ਜੀ। ਡੈਟਰੈਂਟ ਹੁੰਦਾ ਹੈ, ਸੋਸਾਇਟੀ ਦੇ ਆਮ ਸ਼ਹਿਰੀ ਨੂੰ ਕੌਨਫੀਡੈਂਸ ਆਉਂਦਾ ਹੈ।
ਲੋਕਾਂ ਨੂੰ ਅਪੀਲ ਕੀ ਕਰਦੇ ਹੋ ਜੋ ਇਹ ਸਾਰੀਆਂ ਚੀਜ਼ਾਂ ਤੋਂ ਜੂਝਦੇ ਪਏ ਨੇ? ਬਹੁਤ ਸਾਰੀਆਂ ਕਾਲਸ ਵੀ ਨੇ, ਕੱਲ ਵੀ ਮੋਹਾਲੀ ਜਿਸ ਤਰੀਕੇ ਦੇ ਨਾਲ ਹਮਲਾ ਹੋਇਆ ਹੈ, ਲੋਕਾਂ ਨੂੰ ਕੀ ਅਪੀਲ ਕਰਦੇ ਹੋ, ਪੁਲਿਸਿੰਗ ਕਿਸ ਤਰੀਕੇ ਨਾਲ ਹੋਊ?
112 ਤੇ ਕੰਪਲੇਂਟ ਕਰੋ ਜੀ, 112 ਤੇ ਕਰੋ ਤੇ ਪੁਲਿਸ ਹਮੇਸ਼ਾ ਹਾਜ਼ਰ ਹੈ ਤੁਹਾਡੇ ਲਈ।
ਠੀਕ।
Thank you.
Thank you sir. ਸਾਰੀ ਜਾਣਕਾਰੀ ਜਿਹੜੀ ਹੈ ਕਿ ਸਵਪਨ ਸ਼ਰਮਾ ਹੋਰਾਂ ਨੇ ਐਨਕਾਊਂਟਰ ਦੇ ਰਿਗਾਰਡਿੰਗ ਦਿੱਤੀ ਹੈ। ਦੋ ਜਿਹੜੇ ਨੇ ਕਿ ਉਹ ਯੁਵਕ ਨੇ, ਮੁਲਜ਼ਮ ਨੇ, ਲਾਰੈਂਸ ਗਰੁੱਪ ਦੇ ਨਾਲ ਸੰਬੰਧਿਤ ਨੇ, 25-26 ਸਾਲ ਇਹਨਾਂ ਦੀ ਉਮਰ ਹੈ ਤੇ ਜਿਹੜਾ ਕਿ ਉਹਨਾਂ ਵੱਲੋਂ ਜਵਾਬੀ ਕਾਰਵਾਈ ਜਿਹੜੀ ਹੈ ਕਿ ਪੁਲਿਸ ਤੇ ਕੀਤੀ ਗਈ। ਹਾਲਾਂਕਿ ਮਾਫ ਕਰਨਾ, ਪਹਿਲਾਂ ਕਾਰਵਾਈ ਉਹਨਾਂ ਵੱਲੋਂ ਕੀਤੀ, ਜਵਾਬੀ ਕਾਰਵਾਈ ਅਗਲੀ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਗਈ ਹੈ। ਹੁਣ ਵੇਖਣਾ ਹੋਏਗਾ ਕਿ ਇਸ ਮਾਮਲੇ 'ਚ ਹੋਰ ਕਿਸ ਤਰੀਕੇ ਨਾਲ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ, ਕੀ ਇਸ ਮਾਮਲੇ ਦੇ ਵਿੱਚ ਤੇ ਖਾਸ ਤੌਰ ਤੇ ਇਸ ਕੇਸ ਦੇ ਵਿੱਚ ਅਪਡੇਟ ਨਿਕਲ ਕੇ ਆਉਂਦੀ ਹੈ। Promise Singh, PTC news, Jalandhar.